ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦਾ ਪੰਥ ਦਾ ਮਹਾਨ ਢਾਡੀ ਜਥਾ ਔਰ ਜਥੇ ਦੇ ਜਥੇਦਾਰ ਸਾਹਿਬ ਭਾਈ ਸਾਹਿਬ ਭਾਈ ਗੁਰਬਾਜ ਸਿੰਘ ਜੀ ਆਜ਼ਾਦ, ਉਹਨਾਂ ਦੇ ਨਾਲ ਦਾਸ ਨੂੰ ਬੈਠਣ ਦਾ ਸਮਾਂ ਮਿਲਿਆ ਹੈ। ਔਰ ਭਾਈ ਗੁਰਬਾਜ ਸਿੰਘ ਜੀ ਆਜ਼ਾਦ ਜਿਨ੍ਹਾਂ ਦਾ ਢਾਡੀ ਜਥਾ ਹੈ ਤੇ ਸਿੱਖੀ ਦਾ ਪ੍ਰਚਾਰ ਕਰਦੇ ਆ ਰਹੇ ਨੇ, ਉਹਨਾਂ ਦੇ ਸਤਿਕਾਰਯੋਗ ਪਿਤਾ ਬਾਪੂ ਰਤਨ ਸਿੰਘ ਜੀ ਬਲਰਾਇਆਂ ਵਾਲੇ, ਉਹਨਾਂ ਨੇ ਵੀ ਮਹਾਂਪੁਰਖਾਂ ਬਾਰੇ ਬਹੁਤ ਕੁਝ ਦੱਸਣਾ ਕੀਤਾ ਹੈ ਕਿ ਮਹਾਂਪੁਰਖ ਕਿਵੇਂ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਮੱਥਾ ਟੇਕਣ ਤੋਂ ਮਨ੍ਹਾ ਕਰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕੋ, ਔਰ ਕਿਵੇਂ ਸਿੱਖ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਦੇ ਨੇ, ਬਾਪੂ ਜੀ ਹੋਣੀ ਦੱਸ ਕੇ ਗਏ ਨੇ। ਔਰ ਆਪਾਂ ਹੁਣ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਬਾਜ ਸਿੰਘ ਜੀ ਆਜ਼ਾਦ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਮਹਾਂਪੁਰਖਾਂ ਬਾਰੇ ਕੁਝ ਵਿਚਾਰ ਕਰਾਂਗੇ ਕਿ ਗੁਰਦੁਆਰਾ Isher Prakash Khubia Nangal ਵਾਲੇ ਸੱਚਖੰਡ ਵਾਸੀ ਮਹਾਂਪੁਰਖ, ਉਹਨਾਂ ਬਾਰੇ ਜੋ ਇਹਨਾਂ ਦੇ ਵਿਚਾਰ ਹੋਣਗੇ ਉਹ ਦੱਸਣਗੇ। ਗੱਲਬਾਤ ਆਰੰਭ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਆਪ ਜੀ ਦਾ ਪੰਥ ਪ੍ਰਸਿੱਧ ਢਾਡੀ ਜਥਾ ਹੈ, ਵੱਡੀਆਂ ਵੱਡੀਆਂ ਸਟੇਜਾਂ ਤੇ ਆਪ ਜੀ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਪਹੁੰਚਦੇ ਹੋ ਔਰ ਕਈ ਵਾਰ ਗੁਰਦੁਆਰਾ Isher Prakash Khubia Nangal ਵਿਖੇ ਵੀ ਆਪ ਜੀ ਆਪਣਾ ਢਾਡੀ ਜਥਾ ਲੈ ਕੇ ਜਾਂਦੇ ਹੋ। ਔਰ ਆਪਾਂ ਅੱਜ ਗੱਲ ਕਰਨੀ ਹੈ ਸੱਚਖੰਡ ਵਾਸੀ ਪਰਮ ਪੂਜਨੀ Khubia Nangal ਵਾਲੇ ਮਹਾਂਪੁਰਖਾਂ ਬਾਬਤ। ਉਹਨਾਂ ਦਾ ਜੀਵਨ ਤੇ ਕੋਈ ਨਹੀਂ ਦੱਸ ਸਕਦਾ ਸੰਪੂਰਨ, ਕਿਉਂਕਿ ਗੁਰੂ ਸਾਹਿਬ ਜੀ ਦਾ ਪਾਵਨ ਫਰਮਾਨ ਹੈ, ਏਵਡ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੇ ਸੋਏ। ਪਰ ਫਿਰ ਵੀ ਆਪਾਂ ਯਤਨ ਕਰੀਏ ਕਿ ਮਹਾਂਪੁਰਖਾਂ ਬਾਬਤ ਜੋ ਕੁਝ ਆਪ ਜੀ ਜਾਣਦੇ ਹੋ ਉਹ ਸੰਗਤ ਦੇ ਰੂਬਰੂ ਦੱਸਣ ਦੀ ਕਿਰਪਾਲਤਾ ਕਰੋ। ਤੇ ਸਭ ਤੋਂ ਪਹਿਲਾਂ ਆਪ ਜੀ ਪਾਸੋਂ ਮੈਂ ਜਾਣਨਾ ਚਾਹੁੰਦਾ ਹਾਂ ਕਿ ਆਪ ਜੀ ਸੰਗਤ ਦੇ ਰੂਬਰੂ ਦੱਸੋ ਕਿ ਪਰਮ ਸਤਿਕਾਰਯੋਗ ਸਿੱਖ ਜਗਤ ਦੀ ਮਹਾਨ ਸ਼ਖਸੀਅਤ ਬ੍ਰਹਮ ਗਿਆਨੀ ਤਤਵੇਤੇ Khubia Nangal ਵਾਲੇ ਮਹਾਂਪੁਰਖਾਂ ਦੇ ਨਾਲ ਆਪ ਜੀ ਦੀ ਸਭ ਤੋਂ ਪਹਿਲਾਂ ਕਦੋਂ ਮੁਲਾਕਾਤ ਹੋਈ ਸੀ, ਆਪ ਜੀ ਕਦੋਂ ਮਹਾਂਪੁਰਖਾਂ ਨੂੰ ਮਿਲੇ, ਇਸ ਬਾਰੇ ਦੱਸੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਮਹਾਂਪੁਰਖਾਂ ਨਾਲ ਜਦੋਂ ਬੀਏ ਸਾਹਿਬ ਮੇਰੀ ਮੁਲਾਕਾਤ ਹੋਈ ਨਾ,
ਜੀ ਜੀ,
ਉਸ ਸਮੇਂ ਕੁਝ ਹਾਲਾਤ ਹੋਰ ਸਨ ਔਰ ਅੱਜ ਉਹਨਾਂ ਬਾਰੇ ਦੱਸਣ ਦੀ ਮੇਰੇ ਵਿੱਚ ਸਮਰੱਥਾ ਨਹੀਂ।
ਜੀ, ਜੀ ਜੀ।
ਔਰ ਜਿਵੇਂ ਆਪ ਜੀ ਨੇ ਦੱਸਿਆ, ਮੈਂ ਕੋਸ਼ਿਸ਼ ਕਰਾਂਗਾ ਜਿੰਨਾ ਕੁ ਦੱਸ ਸਕਾਂ।
ਜੀ ਜੀ।
ਪਹਿਲੀ ਵਾਰੀ ਮੇਰਾ ਖਿਆਲ ਹੈ ਵੀ ਇਹ ਸੰਨ 1991 ਦੀ ਗੱਲ ਹੋਣੀ ਹੈ।
ਜੀ।
ਮੈਂ ਸਾਡੇ ਇੱਕ ਰਿਸ਼ਤੇਦਾਰੀ ਦੇ ਵਿੱਚ ਇੱਕ ਮੇਰਾ ਭਰਾ,
ਹਾਂਜੀ,
ਜੋ ਕਿ ਸ਼ਰਾਬ ਪੀਣ ਦਾ ਆਦੀ ਸੀ।
ਜੀ ਜੀ।
ਮਤਲਬ ਪੂਰਾ ਸ਼ੌਕੀਨ ਸੀ ਸ਼ਰਾਬ ਦਾ।
ਹਾਂਜੀ, ਸਗਾ ਭਰਾ ਭਾਈ ਸਾਹਿਬ ਜੀ?
ਹਾਂਜੀ, ਨਹੀਂ, ਮਾਮਾ ਜੀ ਦਾ ਬੇਟਾ।
ਅੱਛਾ, ਮਾਮਾ ਜੀ ਦਾ ਬੇਟਾ।
ਹਾਂਜੀ।
ਠੀਕ ਹੈ। ਕਿੱਥੇ ਰਹਿੰਦੇ?
ਉਹਨੂੰ ਇਹ ਨਾ ਉੱਥੇ ਬਿਲਾਸਪੁਰ ਦੇ ਕੋਲ ਹੀ ਬ੍ਰਿਗੇਡੀਅਰ ਫਾਰਮ ਪੈਂਦਾ ਜੀ।
ਹਾਂਜੀ ਹਾਂਜੀ।
ਉੱਥੇ ਰਹਿੰਦੇ।
ਠੀਕ ਹੈ ਜੀ।
ਤੇ ਜੁਗਰਾਜ ਸਿੰਘ ਨਾਂ ਉਹਦਾ।
ਹਾਂਜੀ ਹਾਂਜੀ।
ਮੈਂ ਉਸ ਨੂੰ ਕਈ ਵਾਰੀ ਸਮਝਾਇਆ ਕਿ ਕੋਸ਼ਿਸ਼ ਕਰੋ ਬਈ ਸ਼ਰਾਬ ਨੂੰ ਘਟਾਉਣ ਦੀ, ਗੁਰੂ ਵਾਲੇ ਪਾਸੇ ਆਉਣ ਦੀ।
ਹਾਂਜੀ ਜੀ ਜੀ, ਜੀ ਜੀ।
ਤੇ ਉਹਨੇ ਨਾਲ ਟਿੱਚਰ ਕਰਿਆ ਕਰਨੀ, ਮਜ਼ਾਕ ਕਰਿਆ ਕਰਨੀ। ਜੇ ਕਿਸੇ ਮਹਾਂਪੁਰਸ਼ਾਂ ਬਾਰੇ ਗੱਲ ਕਰਨੀ ਤੇ ਤਾਂ ਵੀ ਉਹਨੇ ਮਜ਼ਾਕ ਕਰਿਆ ਕਰਨੀ।
ਹਾਂਜੀ ਹਾਂਜੀ।
ਉਹਦਾ ਵਿਆਹ ਹੋ ਜਾਂਦਾ, ਲਾਗੇ ਪਰਾਂ ਮਾਟ ਖੇੜਾ ਪੈਂਦਾ ਉੱਥੇ।
ਜੀ।
ਔਰ ਜਿਹੜੇ ਪਰਿਵਾਰ 'ਚ ਉਹਦਾ ਵਿਆਹ ਹੁੰਦਾ ਨਾ, ਉਹ ਪਰਿਵਾਰ ਮਹਾਂਪੁਰਸ਼ਾਂ ਨਾਲ, Khubia Nangal ਵਾਲਿਆਂ ਨਾਲ ਜੁੜਿਆ ਹੋਇਆ ਸੀ ਪਹਿਲਾਂ।
ਜੀ ਜੀ, ਜੀ।
ਔਰ ਉਹਦੀ ਸਿੰਘਣੀ ਨੇ ਅੰਮ੍ਰਿਤ ਛਕਿਆ ਸੀ।
ਜੀ।
ਅੰਮ੍ਰਿਤ ਛਕਿਆ ਹੋਇਆ ਸੀ ਤੇ ਉਹ ਪ੍ਰਯਾਸ ਕਰਨ ਲੱਗੀ ਕਿ ਤੁਸੀਂ ਵੀ ਅੰਮ੍ਰਿਤ ਛਕੋ।
ਜੀ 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 ਜੀ।
ਪਰ ਇਹ ਅੰਮ੍ਰਿਤ ਵਾਲੇ ਪਾਸੇ ਆਉਣ ਨੂੰ ਤਿਆਰ ਨਹੀਂ ਸਨ।
ਤਿਆਰ ਨਹੀਂ ਸੀ। ਹਾਂਜੀ।
ਅਚਾਨਕ ਮੈਂ ਵੀ ਉੱਥੇ ਗਿਆ ਸਾਂ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਭਾਈ ਸਾਹਿਬ, ਤੁਸੀਂ ਇਹਨਾਂ ਨੂੰ ਕਹੋ ਕਿ Khubia Nangal ਦੀਵਾਨ ਨੇ ਤੇ ਆਪਾਂ ਚੱਲੀਏ।
ਜੀ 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 ਹਾਂਜੀ।
ਔਰ ਜਦੋਂ ਕਿਹਾ, ਉਹ ਬੇਮਨ ਜਿਹੇ ਨਾਲ ਨਾ ਫਿਰ ਮੇਰੇ ਕਹਿਣ ਦੇ ਕਰਕੇ ਜਾਣ ਵਾਸਤੇ ਤਿਆਰ ਹੋ ਗਿਆ।
ਹਾਂਜੀ।
ਉੱਥੇ ਗਏ।
ਜੀ ਜੀ।
ਮਹਾਂਪੁਰਖਾਂ ਨੇ ਆਪ ਉੱਥੇ ਕੀਰਤਨ ਕੀਤਾ, ਕਥਾ ਕੀਤੀ।
ਜੀ ਜੀ।
ਬੜਾ ਆਨੰਦ ਆਇਆ।
ਜੀ।
ਔਰ ਮੈਂ ਹੈਰਾਨ ਹੋਇਆ ਵੀ ਉਹ ਮੇਰੇ ਮਾਮੇ ਦੇ ਬੇਟੇ ਨੇ ਬੜੇ ਪਿਆਰ ਨਾਲ ਬੈਠ ਕੇ ਕੀਰਤਨ ਸੁਣਿਆ।
ਹਾਂਜੀ।
ਔਰ ਉੱਥੋਂ ਉਹਨੇ ਕਾਹਲੀ ਨਹੀਂ ਕੀਤੀ।
ਜੀ।
ਉਸ ਤੋਂ ਕੁਝ ਸਮਾਂ ਲੰਘਦਾ, ਮੇਰਾ ਖਿਆਲ ਹੈ ਮਹੀਨਾ ਕੁ ਲੰਘਿਆ ਹੋਣਾ।
ਜੀ ਜੀ।
ਦੁਬਾਰੇ ਉਹ ਆਪ ਕਹਿੰਦਾ ਆਪਣੀ ਘਰਵਾਲੀ ਨੂੰ ਕਿ Khubia Nangal ਦੀਵਾਨ ਨੇ, ਸਤਸੰਗ ਹੈ ਉੱਥੇ, ਆਪਾਂ ਚੱਲਣਾ।
ਜੀ ਜੀ, ਜੀ ਜੀ, ਜੀ।
ਉਹ ਕਹਿੰਦੀ ਮੈਂ ਬੜੀ ਹੈਰਾਨ ਹੋਈ ਬਈ ਇਹ ਮੈਨੂੰ ਕਹਿ ਰਿਹਾ ਜਿਹਨੂੰ ਮੈਂ ਬੜੀ ਮੁਸ਼ਕਲ ਲੈ ਕੇ ਗਈ ਸਾਂ।
ਜੀ ਜੀ ਜੀ।
ਔਰ ਇਹ ਮੈਨੂੰ ਕਹਿ ਰਿਹਾ ਕਿ ਮੈਨੂੰ ਪਤਾ ਲੱਗਾ ਸਤਸੰਗ ਨੇ ਔਰ ਆਪਾਂ ਉੱਥੇ ਚੱਲਣਾ।
ਜੀ।
ਅੱਛਾ, ਦੁਬਾਰਾ ਜਾਂਦਾ ਉੱਥੇ, ਦੁਬਾਰਾ ਫਿਰ ਜਾ ਕੇ ਕੀਰਤਨ ਸੁਣਦਾ, ਮਹਾਂਪੁਰਖਾਂ ਦੇ ਭਜਨ ਸੁਣਦਾ ਔਰ ਉਹ ਬੰਦਾ ਅੰਮ੍ਰਿਤ ਛਕਣ ਲਈ ਤਿਆਰ ਹੋ ਜਾਂਦਾ।
ਜੀ, ਜੀ ਜੀ, ਜੀ ਜੀ।
ਔਰ ਉੱਥੇ ਹੁਣ ਵੀ ਮੇਰੇ ਖਿਆਲ 'ਚ ਹਰ ਪਹਿਲੀ ਅੰਗਰੇਜ਼ੀ ਮਹੀਨੇ ਦੀ ਪਹਿਲੀ ਤਰੀਕ ਨੂੰ ਅੰਮ੍ਰਿਤ ਸੰਚਾਰ ਹੁੰਦਾ।
ਹਾਂਜੀ, ਹਰ ਮਹੀਨੇ ਦੀ ਅੰਗਰੇਜ਼ੀ ਮਹੀਨੇ ਦੀ ਪਹਿਲੀ ਤਰੀਕ ਨੂੰ ਅੰਮ੍ਰਿਤ ਸੰਚਾਰ ਹੁੰਦਾ ਹੈ ਔਰ ਹਜ਼ਾਰਾਂ ਹੀ ਲੋਕ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਦੇ।
ਅੰਮ੍ਰਿਤ ਸੰਚਾਰ ਹੁੰਦਾ। ਹਾਂਜੀ ਅੰਮ੍ਰਿਤ ਸੰਚਾਰ ਹੋਇਆ ਔਰ ਉਸ ਬੰਦੇ ਨੇ ਉੱਥੇ ਅੰਮ੍ਰਿਤ ਛਕ ਲਿਆ।
ਹਾਂਜੀ। ਜੀ ਜੀ।
ਮੇਰੇ ਦਿਲ ਤੇ ਪ੍ਰਭਾਵ ਭਾਈ ਸਾਹਿਬ ਇਸ ਕਰਕੇ ਹੋਇਆ ਬਈ ਕੋਈ ਤਾਕਤ ਹੈ ਕਿਉਂਕਿ ਬੋਲਣ ਵਾਲਾ ਅਗਰ ਗਹਿਰਾਈ ਚੋਂ, ਦਿਲ ਦੀ ਗਹਿਰਾਈ ਚੋਂ ਬੋਲਦਾ ਹੈ ਤੇ ਸੁਣਨ ਵਾਲੇ ਸਰੋਤੇ ਦੀ ਦਿਲ ਦੀ ਗਹਿਰਾਈ ਤੱਕ ਗੱਲ ਜਾਂਦੀ ਹੈ।
ਜੀ ਜੀ, ਜੀ ਜੀ।
ਅਗਰ ਬੁਲਾਰਾ ਮੇਰੇ ਵਰਗਾ ਜ਼ੁਬਾਨੀ ਹੋਵੇ, ਕੇਵਲ ਜ਼ੁਬਾਨ ਤੋਂ ਬੋਲਿਆ ਹੋਵੇ, ਤੇ ਉਹ ਸੁਣਨ ਵਾਲੇ ਦੇ ਕੰਨਾਂ ਤੱਕ ਗੱਲ ਰਹਿ ਜਾਂਦੀ ਹੈ।
ਜੀ ਜੀ।
ਇਸ ਕਰਕੇ ਮੇਰੇ ਤੇ ਪ੍ਰਭਾਵ ਪਿਆ ਕਿ ਮਹਾਂਪੁਰਖਾਂ ਦੇ ਕੋਲ ਕੋਈ ਗੱਲ ਹੈ, ਮੈਂ ਵੀ ਥੋੜ੍ਹਾ ਜਿਹਾ ਮੇਰਾ ਖਿਚਾਅ ਵਧਿਆ ਮਹਾਂਪੁਰਖਾਂ ਵੱਲ।
ਜੀ ਜੀ।
ਉਸ ਤੋਂ ਬਾਅਦ ਕੀ ਹੋਇਆ, ਕੁਝ ਸਮੇਂ ਬਾਅਦ
ਹਾਂਜੀ
ਪਿਤਾ ਜੀ ਹੋਰਾਂ ਦਾ ਜਦੋਂ ਪ੍ਰੇਮ ਪਿਆਰ ਬਣਿਆ ਪਿਤਾ ਜੀ ਨੇ ਮੈਨੂੰ ਇਹ ਗੱਲ ਦੱਸੀ
ਜੀ, ਜੀ
ਕਿ ਮੈਂ ਉੱਥੇ ਗਿਆ ਔਰ ਉਹ ਬੰਦਗੀ ਵਾਲੀ ਰੂਹ ਹੈ।
ਜੀ ਜੀ ਜੀ।
ਔਰ ਦੂਜੀ ਗੱਲ ਇਹ ਹੈ, ਪਿਤਾ ਜੀ ਕਹਿਣ ਲੱਗੇ ਮੈਂ ਬੜੀ ਦੁਨੀਆ ਘੁੰਮੀ ਹੈ, ਪਰ ਮੈਂ ਦੋ ਜਗ੍ਹਾ ਐਸੀਆਂ ਵੇਖੀਆਂ ਇੱਕ ਬਾਬਾ ਹਰਬੰਸ ਸਿੰਘ ਜੀ ਨੂੰ ਇੱਕ ਬਾਬਾ ਗੁਰਦੀਪ ਸਿੰਘ ਜੀ Khubia Nangal ਵਾਲੇ, ਜਿਨ੍ਹਾਂ ਦੇ ਬਾਹਰ ਗੇਟ ਤੇ ਲਿਖਿਆ ਕਿ ਭਾਈ ਸਾਹਿਬ ਨੂੰ ਮੱਥਾ ਨਹੀਂ ਟੇਕਣਾ, ਫਤਿਹ ਬੁਲਾਉਣੀ ਹੈ।
ਹਾਂਜੀ ਹਾਂਜੀ, ਜੀ ਜੀ, ਜੀ, ਹਾਂਜੀ, ਜੀ ਜੀ।
ਇੱਕ ਤੇ ਮਤਲਬ ਉਹ ਆਪਣੇ ਆਪ ਨੂੰ ਇੰਨੀ ਮਹਾਨ ਹਸਤੀ ਹੁੰਦਿਆਂ ਬਾਬਾ ਜੀ ਵੀ ਕਹਾਉਣ ਨੂੰ ਤਿਆਰ ਨਹੀਂ ਸਨ, ਕਹਿੰਦੇ ਸਨ ਮੈਨੂੰ ਭਾਈ ਸਾਹਿਬ ਕਹੋ।
ਜੀ ਜੀ।
ਔਰ ਦੂਜੀ ਗੱਲ, ਉਹ ਫਤਿਹ ਬੁਲਾਉਣ ਲਈ ਕਹਿੰਦੇ ਸਨ ਕਿ ਕੋਈ ਵੀ ਪੈਰੀਂ ਹੱਥ ਨਾ ਲਾਵੇ।
ਜੀ ਜੀ।
ਇੱਕ ਵਾਰੀ ਮੈਂ ਉੱਥੇ ਗਿਆ ਤੇ ਅੱਗੇ ਨਾ ਤਖਤ ਪਿਆ ਕਾਫੀ ਵੱਡਾ ਸਾਰਾ ਔਰ ਉਹਦੇ ਉੱਤੇ ਇੱਕ ਸੋਟੀ ਪਈ
ਜੀ ਜੀ, ਜੀ,
ਤੇ ਮੈਂ ਉੱਥੇ ਕੋਲ ਬੈਠਾ ਤੇ ਬਾਬਾ ਜੀ ਨੇ ਅਚਾਨਕ ਗੱਲ ਛੇੜ ਲਈ ਬਾਬਾ ਜੀ ਕਹਿਣ ਲੱਗੇ ਆਪਣੇ ਗੋਡੇ ਬਚਾਉਣ ਲਈ ਅੱਗੇ ਤਖਤ ਰੱਖਿਆ ਮੈਂ।
ਜੀ। ਜੀ ਜੀ।
ਤੇ ਬਾਬਾ ਜੀ ਨੇ ਮੁਸਕਰਾ ਕੇ ਗੱਲ ਕਹੀ, ਮੈਂ ਸਮਝ ਨਾ ਸਕਿਆ ਤੇ ਮੈਂ ਪੁੱਛਿਆ, ਸੇਵਾਦਾਰਾਂ ਨੇ ਦੱਸਿਆ ਮੈਨੂੰ ਇਸ ਕਰਕੇ ਕਿ ਸੰਗਤ ਜ਼ਬਰਦਸਤੀ ਆ ਕੇ ਪੈਰ ਛੂੰਹਦੀ ਹੈ ਚਰਨ ਸਪਰਸ਼ ਕਰਦੀ ਹੈ, ਭਾਵੇਂ ਚਲੋ ਉਹਨਾਂ ਦਾ ਆਦਰ ਮਾਣ ਕਰਦੇ ਨੇ।
ਜੀ ਜੀ, ਹਾਂਜੀ।
ਉਹ ਗੁਰਬਾਣੀ ਵੀ ਕਹਿੰਦੀ ਹੈ ਕਿ ਜੋ ਗੁਰੂ ਦੇ ਸਿੱਖ ਨੇ ਪਿਆਰੇ ਉਹਨਾਂ ਦੇ ਚਰਨੀ ਹੱਥ ਲਾਉਣ ਨੂੰ ਕੋਈ ਗੁਨਾਹ ਨਹੀਂ ਪਰ ਮਹਾਂਪੁਰਸ਼ ਇਸ ਚੀਜ਼ ਤੋਂ ਮਨਾ ਕਰਦੇ ਸੀ, ਕਹਿੰਦੇ ਸੀ ਨਹੀਂ ਫਤਿਹ ਬੁਲਾਓ।
ਜੀ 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 ਜੀ, ਜੀ, ਜੀ ਜੀ।
ਇਸ ਚੀਜ਼ ਨੇ ਮੇਰੇ ਤੇ ਬਹੁਤ ਵੱਡਾ ਪ੍ਰਭਾਵ ਪਾਇਆ।
ਬਿਲਕੁਲ ਬਿਲਕੁਲ ਬਿਲਕੁਲ। ਭਾਈ ਸਾਹਿਬ ਜੀ, ਜਿਵੇਂ ਆਪ ਜੀ ਨੇ ਦੱਸਿਆ ਕਿ ਆਪ ਜੀ ਦੇ ਮਾਮੇ ਦੇ ਬੇਟਾ ਉਹ ਪ੍ਰਭਾਵਿਤ ਹੋਇਆ ਇੱਕ ਹੀ ਸਤਸੰਗ ਸੁਣ ਕੇ ਕਿ ਉਹ ਅੰਮ੍ਰਿਤ ਛਕਣ ਵਾਸਤੇ ਤਿਆਰ ਹੋ ਗਿਆ।
ਹਾਂਜੀ।
ਮਹਾਂਪੁਰਖਾਂ ਨੇ, ਕਿਉਂਕਿ ਉਹਨਾਂ ਦੀ ਜਨਮਾਂ ਜਨਮਾਂਤਰਾਂ ਦੀ ਕਮਾਈ ਹੈ, ਕੋਈ ਇੱਕ ਜਨਮ ਦੀ ਖੇਡ ਨਹੀਂ, ਜਨਮਾਂ ਜਨਮਾਂਤਰਾਂ ਦੀ ਕਮਾਈ। ਔਰ ਮਹਾਂਪੁਰਖਾਂ ਨੇ ਜੇ ਗਿਣਤੀ ਕਰੀਏ 1, 2, 4 ਸੈਂਕੜੇ ਹਜ਼ਾਰ ਨਹੀਂ, ਆਪਣੇ ਜੀਵਨ ਦੇ ਵਿੱਚ ਲੱਖਾਂ ਹੀ ਪ੍ਰਾਣੀਆਂ ਨੂੰ ਜੋ ਹੈ ਕਥਾ ਕੀਰਤਨ ਰਾਹੀਂ ਪ੍ਰੇਰਣਾ ਦਿੱਤੀ ਔਰ ਅੰਮ੍ਰਿਤ ਛਕਾ ਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੋੜਿਆ, ਲੱਖਾਂ ਹੀ ਪ੍ਰਾਣੀਆਂ ਨੂੰ।
ਤੇ ਇਸੇ ਤਰ੍ਹਾਂ ਆਪ ਜੀ ਦੇ ਮਾਮੇ ਦਾ ਬੇਟਾ ਜਿਹੜਾ ਹੈ, ਆਪ ਜੀ ਦਾ ਭਰਾ, ਉਹ ਵੀ ਪ੍ਰਭਾਵਿਤ ਹੋਇਆ। ਆਪ ਜੀ ਦੱਸ ਰਹੇ ਸੀ ਮੈਨੂੰ ਕਿ ਉਹ ਕਹਿੰਦਾ ਸੀ ਮੈਂ ਬਾਬਾ ਜੀ ਨੂੰ ਮਿਲਣ ਵਾਸਤੇ ਨਹੀਂ ਜਾਣਾ।
ਹਾਂ, ਪਹਿਲਾਂ ਮਿਲਣ ਵਾਸਤੇ ਵੀ ਤਿਆਰ ਨਹੀਂ ਸੀ।
ਹਾਂਜੀ ਹਾਂਜੀ, ਮਿਲਣ ਵਾਸਤੇ ਵੀ ਤਿਆਰ ਨਹੀਂ ਸੀ ਤੇ ਫਿਰ ਉਹ ਅੰਮ੍ਰਿਤ ਛਕਣ ਵਾਸਤੇ ਤਿਆਰ ਹੋ ਗਿਆ। ਭਾਈ ਸਾਹਿਬ ਜੀ, ਆਪ ਜੀ ਮਹਾਂਪੁਰਖਾਂ ਦੇ ਸਮੇਂ ਵੀ ਕਿਤੇ ਢਾਡੀ ਜੱਥਾ ਲੈ ਕੇ ਉੱਥੇ Khubia Nangal ਗਏ?
ਹਾਂਜੀ।
ਅਗਰ ਗਏ ਤੇ ਫਿਰ ਮਹਾਂਪੁਰਖਾਂ ਨਾਲ ਕੋਈ ਬਚਨ ਬਿਲਾਸ ਆਪ ਜੀ ਦਾ ਉਸ ਸਮੇਂ ਹੋਇਆ?
ਹਾਂਜੀ ਹਾਂਜੀ, ਮੈਂ ਦੱਸਦਾ ਬੜੀ ਹੈਰਾਨੀ ਹੋਈ ਮੈਨੂੰ।
ਜੀ।
ਅਸੀਂ ਉੱਥੇ ਗਏ, ਸਾਡਾ ਸਮਾਂ ਸੀ ਸਟੇਜ ਦੇ ਉੱਤੇ।
ਜੀ ਜੀ।
ਤੇ ਮਹਾਂਪੁਰਖ ਅੰਦਰ ਬੈਠੇ ਸੀ, ਬਹੁਤ ਸੰਗਤ ਕੋਲ ਬੈਠੀ ਸੀ।
ਜੀ ਜੀ।
ਔਰ ਸੰਗਤ ਆਉਂਦੀ ਰਹਿੰਦੀ ਹੈ, ਮਿਲਦੀ ਰਹਿੰਦੀ ਹੈ ਮਹਾਂਪੁਰਖਾਂ ਨੂੰ।
ਜੀ ਜੀ।
ਸੰਗਤ ਦਾ ਬਹੁਤ ਪਿਆਰ ਹੈ।
ਜੀ।
ਅਸੀਂ ਸਟੇਜ ਦੇ ਉੱਤੇ ਬੋਲੇ।
ਜੀ।
ਔਰ ਮੈਂ ਹੈਰਾਨ ਹੋਇਆ ਕਿ ਜੋ ਅਸੀਂ ਸਟੇਜ ਤੇ ਬੋਲੇ ਆ, ਮਹਾਂਪੁਰਖਾਂ ਨੇ ਸਾਰਾ ਕੁਝ ਸੁਣਿਆ।
ਜੀ।
ਉਹ ਪਤਾ ਕਿੱਥੋਂ ਲੱਗਾ ਕਿ ਸਟੇਜ ਦੇ ਉੱਤੇ ਇਤਿਹਾਸ ਬੋਲਦਿਆਂ ਬੋਲਦਿਆਂ ਮੈਂ ਇੱਕ ਟੌਪਿਕ ਰੱਖਿਆ ਕਿ ਸਾਡੇ ਨਾਂ ਜਿਹੜੇ ਨਾ ਗੁਰਸਿੱਖਾਂ ਵਾਲੇ ਹੋਣੇ ਚਾਹੀਦੇ ਨੇ।
ਜੀ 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 ਜੀ।
ਜਿਹੜੇ ਸ਼ਾਰਟ ਨਾਂ ਅੱਜ ਕੱਲ੍ਹ ਬੋਲੇ ਜਾਂਦੇ ਨਾ, ਇਹ ਨਾਂ ਸਾਡੇ ਨਹੀਂ ਹੋਣੇ ਚਾਹੀਦੇ।
ਜੀ ਜੀ।
ਤੇ ਗੁਰੂ ਸਾਹਿਬ ਨੇ ਜਦੋਂ ਸਾਨੂੰ ਇੱਕ ਜੁਝਾਰੂ ਕੌਮ ਬਣਾਇਆ ਕਲਗੀਆਂ ਵਾਲੇ ਸ਼ਹਿਨਸ਼ਾਹ ਨੇ, ਤੇ ਉਹਨਾਂ ਨੇ ਸਾਡੇ ਨਾਂ ਬਘੇਲ ਸਿੰਘ, ਧਰਤੀ ਢਕੇਲ ਸਿੰਘ, ਦੀਪ ਸਿੰਘ, ਹਰੀ ਸਿੰਘ, ਐਸੇ ਨਾਂ ਰੱਖੇ।
ਹਾਂਜੀ, ਜੀ, ਜੀ।
ਕਮਜ਼ੋਰ ਨਾਂ ਨਹੀਂ ਹੋਣੇ ਚਾਹੀਦੇ।
ਜੀ ਜੀ।
ਤੇ ਇਹ ਨਾਂ ਸਾਨੂੰ ਗੁਰੂ ਬਖਸ਼ਿਸ਼ ਕਰਦਾ ਅਸੀਂ ਆਪਣੇ ਬੱਚੇ ਦਾ ਨਾਂ ਜਿਹੜਾ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੁਕਮਨਾਮਾ ਲੈ ਕੇ ਰਖਾਉਂਦੇ ਆ।
ਜੀ। ਬਿਲਕੁਲ ਬਿਲਕੁਲ।
ਔਰ ਇਹ ਨਾਂ ਜਦੋਂ ਬਾਅਦ ਦੇ ਵਿੱਚ ਮਹਾਂਪੁਰਸ਼ਾਂ ਕੋਲ ਗਏ ਤੇ ਮਹਾਂਪੁਰਸ਼ ਕਹਿਣ ਲੱਗੇ,
ਜੀ ਜੀ। ਭਾਈ ਸਾਹਿਬ ਜੀ, ਆਪ ਜੀ ਦੀ ਗੱਲ ਰੁਕਦੀ ਹੈ।
ਹਾਂਜੀ।
ਕਿ ਆਪ ਜੀ ਬਿਲਕੁਲ ਠੀਕ ਕਰ ਰਹੇ ਕਿ ਨਾਮ ਜਿਹੜੇ ਉਹ ਗੁਰੂ ਸਾਹਿਬ ਜੀ ਦੇ ਹੁਕਮਨਾਮੇ ਤੋਂ ਰੱਖਣੇ ਚਾਹੀਦੇ ਹੈ।
ਹਾਂਜੀ।
ਹੁਕਮ ਲੈ ਕੇ। ਅੱਜ ਵੀ ਗੁਰਦੁਆਰਾ Isher Prakash Khubia Nangal ਵਿਖੇ ਇਹ ਮਰਿਆਦਾ ਚੱਲ ਰਹੀ ਹੈ ਸ਼ੁਰੂ ਤੋਂ, ਇਹ ਪੁਰਾਤਨ ਸਮੇਂ ਤੋਂ ਜਦੋਂ ਤੋਂ ਇਹ ਸਥਾਨ ਬਣਿਆ ਹੈ।
ਹਾਂਜੀ।
ਇਹ ਚੱਲਿਆ ਆ ਰਿਹਾ ਹੈ ਕਿ ਬਹੁਤ ਸਾਰੇ ਲੋਕ ਆਪਣੇ ਬੱਚਿਆਂ ਦੇ ਨਾਮ ਰਖਵਾਉਣ ਵਾਸਤੇ ਜਾਂਦੇ। ਫਿਰ ਅਰਦਾਸ ਹੁੰਦੀ ਹੈ ਮਹਾਰਾਜ ਦੇ ਅੱਗੇ ਕਿ ਸਤਿਗੁਰੂ ਜੀ ਬੱਚਿਆਂ ਦੇ ਨਾਮ ਵੀ ਰੱਖਣੇ ਆ, ਨਾਮ ਬਖਸ਼ਿਸ਼ ਕਰੋ। ਫਿਰ ਜੋ ਹੁਕਮਨਾਮਾ ਆਉਂਦਾ ਹੈ ਉਸ ਹੁਕਮਨਾਮੇ ਦੇ ਪਹਿਲੇ ਅੱਖਰ ਤੋਂ ਮਹਾਂਪੁਰਖ ਬੱਚਿਆਂ ਤੇ ਬੱਚੀਆਂ ਦੇ ਨਾਮ ਵੀ ਰੱਖਦੇ ਗੁਰਦੁਆਰਾ Khubia Nangal ਵਿਖੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਫਿਰ ਆਪ ਜੀ ਮਹਾਂਪੁਰਖਾਂ ਦੇ ਕੋਲ ਗਏ?
ਮਹਾਂਪੁਰਖਾਂ ਕੋਲ ਗਏ, ਮਹਾਂਪੁਰਖਾਂ ਨੇ ਕਿਹਾ ਬਈ ਤੁਹਾਡੀ ਅਸੀਂ ਸੁਣੀ ਹੈ, ਬਹੁਤ ਪਸੰਦ ਆਈ ਸਾਨੂੰ।
ਜੀ ਜੀ।
ਇਹ ਟੌਪਿਕ ਬਹੁਤ ਵਧੀਆ ਹੈ ਪਰ ਇਹਦੀ ਨਾ ਥੋੜੀ ਹੋਰ ਗਹਿਰਾਈ ਜਾਇਆ ਕਰੋ, ਇਹ ਚੀਜ਼ਾਂ ਪੰਥ ਨੂੰ ਦੱਸਣ ਦੀ ਲੋੜ ਹੈ।
ਜੀ, ਜੀ ਜੀ।
ਤੇ ਮਹਾਂਪੁਰਖਾਂ ਨੇ ਮੈਨੂੰ ਦੱਸਿਆ, ਕਹਿਣ ਲੱਗੇ ਕਿ ਜਦੋਂ ਸਾਡੇ ਸਿੱਖ ਸਮਾਜ ਦੇ ਵਿੱਚ ਕਿਸੇ ਬੱਚੇ ਬੱਚੀ ਦਾ ਆਨੰਦ ਕਾਰਜ ਹੁੰਦਾ
ਜੀ ਜੀ,
ਉਦੋਂ ਦੋ ਅਰਦਾਸਾਂ ਹੁੰਦੀਆਂ ਨੇ।
ਜੀ ਜੀ।
ਇੱਕ ਵੱਡੀ ਅਰਦਾਸ ਹੁੰਦੀ ਹੈ ਇੱਕ ਛੋਟੀ ਅਰਦਾਸ ਹੁੰਦੀ ਹੈ।
ਜੀ,
ਵੱਡੀ ਅਰਦਾਸ ਵਿੱਚ ਸਾਰੀ ਸੰਗਤ ਉੱਠ ਕੇ ਖੜੀ ਹੁੰਦੀ ਹੈ ਛੋਟੀ ਅਰਦਾਸ ਵਿੱਚ ਗੁਰੂ ਸਾਹਿਬ ਦੇ ਵਜ਼ੀਰ ਇਹ ਗੱਲ ਕਹਿੰਦੇ ਨੇ ਕਿ ਬੱਚੀ ਬੱਚਾ ਤੇ ਬੱਚੀ ਬੱਚੇ ਦੇ ਮਾਤਾ ਪਿਤਾ ਉਹ ਉੱਠ ਕੇ ਖੜੇ ਹੋਣ, ਛੋਟੀ ਅਰਦਾਸ ਹੋਣੀ ਹੈ ਇਹਦੇ ਪਿੱਛੇ ਕਾਰਨ ਕੀ ਹੈ?
ਜੀ। ਜੀ, ਜੀ।
ਛੋਟੀ ਅਰਦਾਸ ਕਿਉਂ ਹੋਣੀ ਹੈ?
ਜੀ ਜੀ।
ਉਹ ਹੱਸ ਕੇ ਕਹਿਣ ਲੱਗੇ, ਨਾਲੇ ਥੋੜ੍ਹਾ ਜਿਹਾ ਮੁਸਕਰਾਏ, ਕਹਿਣ ਲੱਗੇ ਆਪਾਂ ਤੇ ਇਹ ਸਮਝਦੇ ਹਾਂ ਇਸ ਕਰਕੇ ਖੜੇ ਕੀਤੇ ਜਾਂਦੇ ਨੇ ਕਿ ਲੋਕ ਵੇਖ ਲੈਣ ਕਿ ਇਹ ਮਾਤਾ ਪਿਤਾ ਨੇ ਪਰ ਨਹੀਂ, ਇਹਦੇ ਪਿੱਛੇ ਬਹੁਤ ਵੱਡਾ ਕਾਰਨ ਹੈ
ਜੀ। ਜੀ।
ਜਦੋਂ ਗੁਰਸਿੱਖ ਦੇ ਘਰ ਬੱਚੇ ਨੇ ਜਾਂ ਬੱਚੀ ਨੇ ਜਨਮ ਲਿਆ
ਜੀ ਜੀ,
ਉਹ ਬੱਚੇ ਨੂੰ ਬੱਚੀ ਨੂੰ ਜਦੋਂ 21 ਦਿਨ ਦਾ ਹੋ ਗਿਆ ਜਾਂ ਮਹੀਨੇ ਦਾ ਹੋ ਗਿਆ, ਜਿੰਨੇ ਦਿਨ ਦਾ ਵੀ ਹੋ ਗਿਆ ਇਸ਼ਨਾਨ ਕਰਾ ਕੇ ਮਾਤਾ ਉਹਦੀ ਮਾਤਾ ਨੂੰ ਤੇ ਉਸ ਬੱਚੇ ਨੂੰ ਗੁਰੂ ਦੀ ਹਜ਼ੂਰੀ ਵਿੱਚ ਲੈ ਕੇ ਜਾਂਦੇ ਹਾਂ।
ਜੀ, ਜੀ
ਜਿਸ ਤਰ੍ਹਾਂ ਆਪ ਜੀ ਨੇ ਦੱਸਿਆ ਵੀ Khubia Nangal ਸੰਗਤਾਂ ਲੈ ਕੇ ਆਉਂਦੀਆਂ ਨੇ ਬੱਚਿਆਂ ਨੂੰ, ਗੁਰੂ ਦੀ ਹਜ਼ੂਰੀ 'ਚ ਲੈ ਕੇ ਜਾਂਦੇ ਹਾਂ ਔਰ ਗੁਰੂ ਕੇ ਵਜ਼ੀਰ ਨੂੰ ਕਹੀਦਾ ਕਿ ਬਾਬਾ ਜੀ ਅਰਦਾਸ ਕਰਕੇ ਬੱਚੇ ਦਾ ਨਾਂ ਰੱਖੋ।
ਜੀ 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 ਜੀ। ਹਾਂਜੀ।
ਇਹ ਉੱਥੇ ਨਾਂ ਰਖਾਇਆ ਕਿਉਂ ਜਾਂਦਾ ਪਤਾ?
ਜੀ।
ਇਸ ਕਰਕੇ ਕਿ ਗੁਰਸਿੱਖ ਕਹਿੰਦਾ ਕਿ ਇਹ ਬੱਚਾ ਮੇਰਾ ਨਹੀਂ ਸਤਿਗੁਰ, ਇਹ ਬੱਚਾ ਤੇਰਾ ਤੇ ਜਿਹਦਾ ਬੱਚਾ ਨਾਂ ਰੱਖਣ ਦਾ ਅਧਿਕਾਰ ਉਹਨੂੰ ਹੈ, ਦੂਜਾ ਕਿਵੇਂ ਰੱਖੇਗਾ?
ਜੀ। ਹਾਂਜੀ।
ਇਸ ਕਰਕੇ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਬੱਚੇ ਨੂੰ ਲੈ ਕੇ ਜਾਂਦੇ ਹਾਂ ਔਰ ਗੁਰੂ ਸਾਹਿਬ ਉਹਦਾ ਨਾਂ ਰੱਖਦੇ ਨੇ ਉਸ ਤੋਂ ਬਾਅਦ ਜਿਹੜੀ ਆਨੰਦ ਕਾਰਜ ਵਾਲੀ ਗੱਲ ਹੈ
ਜੀ ਜੀ। ਜੀ,
ਜਿਹੜੀ ਛੋਟੀ ਅਰਦਾਸ ਕੀਤੀ ਜਾਂਦੀ ਹੈ ਜਦੋਂ ਬੱਚਾ ਗੁਰੂ ਦਾ ਬੱਚੀ ਗੁਰੂ ਦੀ ਹੈ ਤੇ ਫਿਰ ਉਹਦਾ ਵਿਆਹ ਅਸੀਂ ਥੋੜ੍ਹੀ ਕਰਨਾ, ਉਹਦਾ ਆਨੰਦ ਕਾਰਜ ਅਸੀਂ ਥੋੜ੍ਹੀ ਕਰਨਾ ਉਹ ਇਸ ਕਰਕੇ ਗੁਰੂ ਦੀ ਹਜ਼ੂਰੀ 'ਚ ਉੱਠ ਕੇ ਖੜੇ ਹੁੰਦੇ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ ਤੇਰਾ ਬੱਚਾ ਤੇਰੀ ਬੱਚੀ ਤੇਰੇ ਸਾਹਮਣੇ ਹਾਜ਼ਰ ਨੇ ਅਸੀਂ ਸੇਵਾਦਾਰ ਬਣ ਕੇ ਇਹਨਾਂ ਦੀ ਸੇਵਾ ਕੀਤੀ ਹੈ ਚੰਗੀ ਹੋਈ ਜਾਂ ਮਾੜੀ ਹੋਈ ਪ੍ਰਵਾਨ ਕਰਨੀ ਅੱਜ ਇਹਨਾਂ ਨੇ ਗ੍ਰਸਤ ਜੀਵਨ ਆਰੰਭ ਕਰਨਾ, ਆਪਣੇ ਬੱਚਿਆਂ ਨੂੰ ਗ੍ਰਸਤ ਜੀਵਨ ਦੀ ਦਾਤ ਬਖਸ਼ੋ ਉਦੋਂ ਬੱਚੀ ਤੇ ਬੱਚਾ ਗੁਰੂ ਦੀ ਝੋਲੀ ਵਿੱਚ ਪਾਇਆ ਜਾਂਦਾ ਗੁਰੂ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਗ੍ਰਸਤੀ ਜੀਵਨ ਦੀ ਆਰੰਭਤਾ ਜਿਹੜੀ ਹੈ ਪਾਤਸ਼ਾਹ ਤੁਸੀਂ ਕਰਨੀ ਹੈ ਉਹ ਮਤਲਬ ਕਿ ਜ਼ਿੰਦਗੀ ਦੇ ਜਿੰਨੇ ਵੀ ਸੰਸਕਾਰ ਨੇ, ਅਖੀਰ ਮਹਾਂਪੁਰਸ਼ ਕਹਿਣ ਲੱਗੇ ਜਦੋਂ ਅੰਤਮ ਸੰਸਕਾਰ ਹੁੰਦਾ ਨਾ ਉਦੋਂ ਵੀ ਇਹ ਕਿਹਾ ਜਾਂਦਾ ਕਿ ਪਾਤਸ਼ਾਹ ਇਜਾਜ਼ਤ ਬਖਸ਼ੋ ਕਿ ਅਗਨ ਭੇਟ ਕੀਤੀ ਜਾਏ ਇਹ ਸਾਰੀਆਂ ਗੱਲਾਂ ਤੋਂ ਪਤਾ ਇਹ ਲੱਗਦਾ ਕਿ ਗੁਰਸਿੱਖ ਨੇ ਆਪਣੇ ਬੱਚੇ ਨਹੀਂ ਸਮਝਣੇ, ਬੱਚੇ ਗੁਰੂ ਦੇ ਸਮਝਣੇ ਨੇ।
ਜੀ, ਜੀ, ਜੀ। ਜੀ, ਜੀ ਜੀ, ਜੀ, ਜੀ। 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 ਜੀ ਜੀ। ਜੀ ਜੀ, ਜੀ ਜੀ। ਜੀ ਜੀ।
ਜਦੋਂ ਬੱਚੇ ਗੁਰੂ ਦੇ ਸਮਝੇਗਾ, ਗੁਰੂ ਸੁਮੱਤ ਬਖਸ਼ੇਗਾ, ਬੱਚੇ ਲਾਇਕ ਹੋਣਗੇ, ਚੰਗੇ ਹੋਣਗੇ।
ਜੀ। ਜੀ।
ਇਸ ਗੱਲ ਨੂੰ ਉਹਨਾਂ ਨੇ ਬੜੇ ਵਿਸਤਾਰ ਨਾਲ ਦੱਸਿਆ ਔਰ ਮੈਂ ਹਮੇਸ਼ਾ ਇਹ ਗੱਲਾਂ ਸਟੇਜ ਤੇ ਹੁਣ ਸੰਗਤਾਂ ਦੇ ਵਿੱਚ ਮੈਂ ਸ਼ੇਅਰ ਕਰਿਆ ਕਰਦਾ।
ਜੀ ਜੀ ਹਾਂਜੀ। ਠੀਕ ਹੈ ਭਾਈ ਸਾਹਿਬ ਜੀ। ਅੱਛਾ, ਆਪ ਜੀ ਦੱਸਣ ਦੀ ਕਿਰਪਾਲਤਾ ਕਰੋ ਭਾਈ ਸਾਹਿਬ ਜੀ। ਵੇਖੋ, ਆਪਾਂ ਮਹਾਂਪੁਰਖਾਂ ਬਾਰੇ ਗੱਲ ਕਰ ਰਹੇ ਹਾਂ, ਉਹਨਾਂ ਦਾ ਜੀਵਨ ਤਾਂ ਨਹੀਂ ਆਪਾਂ ਜਿਹੜਾ ਵਾ ਉਹ ਬਿਆਨ ਕਰ ਸਕਦੇ ਪਰ ਉਹਨਾਂ ਬਾਰੇ ਜੋ ਆਪਾਂ ਸੁਣਿਆ, ਵੇਖਿਆ, ਆਪਾਂ ਵਿਚਾਰ ਕਰ ਰਹੇ ਹਾਂ ਆਪਸੀ।
ਹਾਂਜੀ,
ਤੇ ਕਈ ਵਾਰ ਵੇਖਿਆ ਕਿ ਸਮਾਜ ਦੇ ਵਿੱਚ ਲੋਕ ਮਹਾਂਪੁਰਖਾਂ ਦੀ ਨਿੰਦਿਆ ਵੀ ਕਰਦੇ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਉਹਦੇ ਬਾਰੇ ਆਪ ਜੀ ਦਾ ਕੀ ਖਿਆਲ?
ਹਾਂ, ਮੈਂ ਦੱਸਦਾ ਆਪ ਜੀ ਨੂੰ।
ਜੀ।
ਉਹਦੇ ਬਾਰੇ ਜਿਹੜਾ ਮੇਰਾ ਤਜਰਬਾ ਨਾ, ਮੈਂ ਦੱਸਦਾ।
ਜੀ ਜੀ।
ਮੈਂ ਵੇਖਿਆ ਕੁਝ ਸਾਲ ਪਹਿਲਾਂ ਜੋ ਲੋਕ ਮਹਾਂਪੁਰਸ਼ਾਂ ਦੀ ਨਿੰਦਿਆ ਕਰਦੇ ਸਨ,
ਜੀ ਜੀ। ਜੀ ਜੀ।
ਹੁਣ ਜਦੋਂ ਮੈਂ ਉਹਨਾਂ ਦੇ ਘਰ ਵਿੱਚ ਗਿਆ ਤੇ ਬੈਠਕ ਦੇ ਵਿੱਚ ਵੱਡੀ ਸਾਰੀ ਫੋਟੋ ਲੱਗੀ ਵੇਖੀ ਮਹਾਂਪੁਰਖਾਂ ਦੀ।
ਜੀ। ਮਹਾਂਪੁਰਖਾਂ ਦੀ।
ਮਹਾਂਪੁਰਖਾਂ ਦੀ ਫੋਟੋ ਲੱਗੀ ਵੇਖੀ। ਔਰ ਇਹ ਕੇਵਲ Khubia Nangal ਵਾਲੇ ਮਹਾਂਪੁਰਖਾਂ ਦੀ ਗੱਲ ਨਹੀਂ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਜਿਹੜੇ ਲੋਕ ਨਿੰਦਿਆ ਕਰਦੇ ਸਨ, ਉਹਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਉਹਨਾਂ ਦੀ ਫੋਟੋ ਲੱਗੀ।
ਹੂੰ ਹੂੰ ਜੀ ਜੀ। ਜੀ ਜੀ।
ਮਹਾਂਪੁਰਖਾਂ ਦੇ ਸਰੀਰ ਛੱਡ ਕੇ ਜਾਣ ਤੋਂ ਬਾਅਦ ਮੈਂ ਉਹਨਾਂ ਦੇ ਘਰਾਂ 'ਚ ਫੋਟੋਆਂ ਵੇਖੀਆਂ। ਕਾਰਨ ਕੀ ਹੈ?
ਜੀ।
ਮਹਾਂਪੁਰਖ ਇਹ ਸੰਸਾਰ ਦਾ ਲੈਵਲ ਜਿਹੜਾ ਹੈ ਨਾ ਗਿਆਨ ਦਾ, ਉਸ ਲੈਵਲ ਤੋਂ ਜਿਹੜਾ ਥੱਲੇ ਆ ਜਾਂਦਾ ਉਹਨੂੰ ਅਸੀਂ ਪਾਗਲ ਕਹਿੰਦੇ ਹਾਂ।
ਜੀ। ਜੀ ਜੀ। ਜੀ। ਜੀ।
ਔਰ ਇਹ ਦੁਨੀਆ ਜਿਹੜੇ ਸੰਤ ਮਹਾਂਪੁਰਸ਼ ਨੇ ਸੰਸਾਰ ਦੇ ਲੈਵਲ ਤੋਂ ਉੱਚੇ ਉੱਠ ਜਾਂਦੇ ਨੇ।
ਜੀ ਜੀ।
ਸੰਸਾਰ ਨੂੰ ਫਿਰ ਇਹਨਾਂ ਦੀ ਗੱਲ ਸਮਝ 'ਚ ਨਹੀਂ ਆਉਂਦੀ, ਕਿਉਂਕਿ ਮਹਾਂਪੁਰਸ਼ਾਂ ਨੂੰ 100-200 ਸਾਲ ਅੱਗੇ ਦਾ ਨਜ਼ਰ ਆਉਂਦਾ ਵੀ, ਜਾਂ 10 ਸਾਲ ਜਾਂ 20 ਸਾਲ ਅੱਗੇ ਦਾ ਸਮਾਂ ਨਜ਼ਰ ਆਉਂਦਾ।
ਜੀ।
ਮਹਾਂਪੁਰਸ਼ ਉਸ ਹਿਸਾਬ ਨਾਲ ਗੱਲ ਕਰਦੇ ਨੇ।
ਜੀ ਜੀ।
ਸਾਨੂੰ ਉਹ ਵੀ ਸਮਝ ਨਹੀਂ ਆਉਂਦੀ। ਔਰ ਅਸੀਂ ਜਦੋਂ ਮਹਾਂਪੁਰਖ ਇਸ ਸੰਸਾਰ ਤੋਂ ਚਲੇ ਜਾਂਦੇ ਨੇ, ਬਾਅਦ ਦੇ ਵਿੱਚ ਫਿਰ ਅਸੀਂ ਉਹਨਾਂ ਦੀ ਫੋਟੋਆਂ ਨੂੰ ਮੱਥਾ ਟੇਕਦੇ ਹਾਂ। ਉਸ ਟਾਈਮ ਸਾਡੀ ਸਮਝ ਨਾ ਆਉਣੀ ਹੀ, ਇਸ ਕਰਕੇ ਅਸੀਂ ਨਿੰਦਾ ਕਰਨ ਲੱਗ ਜਾਂਦੇ ਹਾਂ।
ਜੀ ਜੀ।
ਜਿਸ ਚੀਜ਼ ਦੇ ਸਾਨੂੰ ਸਮਝ ਨਾ ਆਵੇ, ਅਸੀਂ ਇਹ ਨਹੀਂ ਸੋਚਦੇ ਕਿ ਸਾਡੀ ਸਮਝ ਤੋਂ ਬਾਹਰ ਹੈ।
ਜੀ ਜੀ।
ਕਹਿਣਾ ਤੇ ਇਹ ਚਾਹੀਦਾ ਕਿ ਉਹ ਸਾਡੀ ਸਮਝ ਤੋਂ ਬਾਹਰ ਹੈ, ਪਰ ਅਸੀਂ ਸੋਚਦੇ ਹਾਂ ਕਿ ਜਿਹੜਾ ਸਾਡੀ ਸਮਝ ਦੇ ਅੰਦਰ ਨਹੀਂ, ਸਾਡੀ ਸਮਝ ਦਾ ਇੱਕ ਦਾਇਰਾ ਹੈ, ਅਗਰ ਉਹਦੇ ਅੰਦਰ ਨਹੀਂ ਤੇ ਅਸੀਂ ਉਹਦੀ ਨਿੰਦਾ ਕਰਨ ਲੱਗ ਜਾਂਦੇ ਹਾਂ ਕਿ ਉਹ ਗਲਤ ਹੈ।
ਜੀ ਜੀ।
ਇਹ ਚੀਜ਼ ਹੈ, ਇਹ ਕੰਮ ਕਰਦੇ ਨੇ ਔਰ ਬਾਅਦ ਦੇ ਵਿੱਚ ਫਿਰ ਤਾਰੀਫ ਕਰਦੇ ਨੇ।
ਬਿਲਕੁਲ ਬਿਲਕੁਲ।
ਮੈਂ ਆਪ ਜੀ ਨੂੰ ਇੱਕ ਹੋਰ ਆਪਣੀ ਜ਼ਿੰਦਗੀ ਦੇ ਬਾਰੇ, ਮੈਂ ਜੋ ਆਪਣੀ ਜ਼ਿੰਦਗੀ 'ਚ ਮਹਾਂਪੁਰਖਾਂ ਬਾਰੇ
ਗੁਰੂ ਮਹਾਰਾਜ ਜੀ ਕਹਿੰਦੇ, ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੋਹ ਕਾਲੇ ਤਿਨਾ ਨਿੰਦਕਾ ਨਰਕੇ ਘੋਰ ਪਵਨ। ਗੁਰੂ ਸਮਝਾਉਂਦਾ ਹੈ ਕਿ ਕਿਸੇ ਦੀ ਵੀ ਭੁੱਲ ਕੇ ਨਿੰਦਿਆ ਨਾ ਕਰ।
ਬਿਲਕੁਲ।
ਇਹ ਨਹੀਂ ਵੀ ਸੰਤ ਮਹਾਂਪੁਰਖ ਦੀ ਜਾਂ ਗੁਰੂ ਘਰ ਦੇ ਗ੍ਰੰਥੀ ਜੀ ਜਾਂ ਰਾਗੀ ਢਾਡੀ ਦੀ, ਇਹਦੀ ਗੁਰੂ ਕਹਿੰਦਾ ਕਿਸੇ ਸਧਾਰਨ ਵਿਅਕਤੀ ਦੀ ਵੀ ਨਿੰਦਿਆ ਨਾ ਕਰ।
ਹਾਂਜੀ ਹਾਂਜੀ।
ਪਰ ਅਸੀਂ ਲੋਕ ਜਿਹੜੇ ਮਹਾਂਪੁਰਖਾਂ ਦੀ ਨਿੰਦਿਆ ਕਰਨ ਲੱਗ ਪੈਂਦੇ ਹਾਂ, ਤੇ ਇਹ ਵੱਡਾ ਪਾਪ ਆ, ਮਹਾਂ ਪਾਪ ਆ ਕਿ ਸੰਤਾਂ ਮਹਾਂਪੁਰਖਾਂ ਦੀ ਨਿੰਦਿਆ ਕਰਨੀ।
ਗਿਆਨੀ ਸੰਤ ਸਿੰਘ ਜੀ ਮਸਕੀਨ ਕਹਿੰਦੇ ਨੇ ਵੀ ਕਿਸੇ ਨੇ ਨਾ, ਕਿਸੇ ਪੈਂਟਰ ਨੇ ਬਹੁਤ ਸੋਹਣੀ ਸੀਨਰੀ ਬਣਾਈ ਦੀਵਾਰ ਦੇ ਉੱਤੇ।
ਜੀ।
ਉਹਦੇ ਉੱਤੇ ਬੜੇ ਸੁੰਦਰ ਪਹਾੜ ਬਣਾਏ, ਝੀਲਾਂ ਬਣਾਈਆਂ, ਹੱਟ ਬਣਾਏ, ਜੰਗਲ ਬਣਾਏ।
ਜੀ ਜੀ।
ਬਹੁਤ ਪਿਆਰੀ ਲੱਗਦੀ ਹੈ।
ਜੀ।
ਉਹਦੇ ਉੱਤੇ ਕੀੜੀ ਚੜ੍ਹ ਗਈ।
ਅੱਛਾ ਜੀ।
ਹੁਣ ਕੀੜੀ ਉਹਦੇ ਵਿੱਚ ਖੁੱਡ ਲੱਭਦੀ।
ਹਾਂਜੀ।
ਇੰਨੀ ਪਿਆਰੀ ਸੀਨਰੀ, ਉਹਨੂੰ ਨਾ ਤੇ ਹੱਟ ਚੰਗੇ ਲੱਗਦੇ ਨੇ, ਨਾ ਜੰਗਲ ਚੰਗੇ ਲੱਗਦੇ ਨੇ, ਨਾ ਨਹਿਰ ਚੰਗੀ ਲੱਗਦੀ, ਨਾ ਹਰਿਆਲੀ ਚੰਗੀ ਲੱਗਦੀ, ਉਹ ਉਹਦੇ ਵਿੱਚ ਖੁੱਡ ਲੱਭਦੀ ਹੈ।
ਹਾਂਜੀ ਹਾਂਜੀ।
ਇਹੋ ਹਾਲਾਤ ਭਾਈ ਸਾਹਿਬ ਸਾਡੇ ਨੇ ਅਸੀਂ ਜਿਹੜੇ ਨਾ ਮਤਲਬ ਗੁਰੂ ਘਰ ਵੀ ਜਾ ਕੇ ਉੱਥੇ ਅਸੀਂ ਖੁੱਡ ਲੱਭਦੇ ਹਾਂ ਵੀ ਕਮੀ ਕਿੱਥੇ ਹੈ, ਮਹਾਂਪੁਰਖਾਂ ਦੀ ਕਮੀ ਲੱਭੀਏ।
ਸਮਾਜ ਦੇ। ਕਮੀ ਲੱਭਦੀ,
ਗੁਰੂ ਕੇ ਲੰਗਰ ਚੱਲਦੇ ਨੇ, ਜਿੱਥੇ ਕਿਤੇ ਕੌਮ ਤੇ ਬਿਪਤਾ ਪੈਂਦੀ ਉੱਥੇ ਮਹਾਂਪੁਰਖ ਪਹੁੰਚਦੇ ਨੇ, ਸਾਰੇ ਉਪਰਾਲੇ ਹੁੰਦੇ ਨੇ, ਸਾਨੂੰ ਉਹ ਨਜ਼ਰ ਨਹੀਂ ਆਉਂਦੇ।
ਜੀ ਜੀ।
ਅਸੀਂ ਉਹ ਮਸਕੀਨ ਜੀ ਕਹਿੰਦੇ ਖੁੱਡ ਲੱਭਣੀ ਚਾਹੀਦੀ ਹੈ, ਪਰ ਆਪਣੇ ਅੰਦਰ ਲੱਭੀਏ। ਗੁਰੂ ਘਰ ਜਾ ਕੇ ਵੇਖੀਏ ਵੀ ਸਾਡੇ 'ਚ ਕਿੱਥੇ ਕਮੀ ਹੈ, ਅਸੀਂ ਦੂਜੇ 'ਚ ਕਮੀ ਲੱਭਣ ਲੱਗ ਜਾਂਦੇ ਹਾਂ।
ਔਰ ਮਹਾਂਪੁਰਖਾਂ ਬਾਰੇ, ਬਾਬਾ ਗੁਰਦੀਪ ਸਿੰਘ ਜੀ ਹੋਰਾਂ ਬਾਰੇ ਮੈਂ ਆਪ ਜੀ ਨੂੰ ਦੱਸਾਂ।
ਜੀ।
ਸਰਹਾਲੀ ਵਾਲੇ ਮਹਾਂਪੁਰਸ਼ਾਂ ਦੀ ਸੇਵਾ ਸ਼ਿਵਪੁਰੀ ਪੈਂਦੀ ਹੈ ਜੀ, ਮੱਧ ਪ੍ਰਦੇਸ਼ ਦੇ ਵਿੱਚ।
ਜੀ।
ਉਹਨਾਂ ਦੇ ਕੋਲ ਉਹਨਾਂ ਸਾਡੇ ਦੀਵਾਨ ਸਨ ਕਰੀਬ 14-15 ਦਿਨ ਲਗਾਤਾਰ ਅਲੱਗ-ਅਲੱਗ ਜਗ੍ਹਾ ਦੇ ਉੱਤੇ।
ਜੀ, ਜੀ ਜੀ, ਹਾਂਜੀ।
ਅਸ਼ੋਕ ਨਗਰ ਜ਼ਿਲ੍ਹੇ ਦੇ ਵਿੱਚ ਇੱਕ ਨਗਰ ਹੈ, ਮੈਨੂੰ ਨਗਰ ਦਾ ਨਾਮ ਵਿਸਰ ਗਿਆ ਉਹ ਉੱਥੇ ਜਾਣਾ ਸੀ ਤੇ ਮੈਨੂੰ ਕਹਿਣ ਲੱਗੇ ਕਿ ਤੁਸੀਂ ਗੁਰਬਾਜ ਸਿੰਘ ਜੀ, ਜਿਹੜੇ ਉੱਥੇ ਬਾਬਾ ਜੀ ਨੇ ਨਾ, ਬਾਬਾ ਤੇਗਾ ਸਿੰਘ ਉਹਨਾਂ ਨੇ ਕਿਹਾ ਵੀ ਤੁਸੀਂ ਆਪਣੀ ਗੱਡੀ ਲੈ ਕੇ ਪਹਿਲਾਂ ਪਹੁੰਚ ਜਾਓ ਉਹ ਨਵੇਂ ਸਿੰਘ ਸਜੇ ਨੇ ਤੇ ਉੱਥੇ ਜਾ ਕੇ ਨਾ ਜਰਾ ਦੇ ਪ੍ਰਕਾਸ਼ ਮਹਾਰਾਜ ਦਾ ਕਰਵਾ ਲਓ ਆਪਣੇ ਹੱਥੀਂ, ਕੱਲਾ ਗ੍ਰੰਥੀ ਉੱਥੇ ਤੇ ਪੰਡਾਲ ਦਾ ਜਿਹੜਾ ਨਾ ਦੇਖ ਰੇਖ ਕਰ ਲਓ, ਕਿਹੜੇ ਪਾਸੇ ਸਟੇਜ ਲੱਗਣੀ ਹੈ, ਕਿਹੜੇ ਪਾਸੇ ਗੁਰੂ ਗ੍ਰੰਥ ਸਾਹਿਬ ਦਾ ਹੋਣਾ ਪ੍ਰਕਾਸ਼ ਹੋਣਾ ਹੈ, ਜਾਓ ਤੁਸੀਂ ਚਲੇ ਜਾਓ।
ਜੀ। ਜੀ, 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 ਜੀ,
ਅਸੀਂ ਉੱਥੇ ਗਏ।
ਹਾਂਜੀ।
ਅਸੀਂ ਗਏ, ਉਹ ਸੰਗਤ ਨੇ ਨਾ ਸਾਡਾ ਅੱਗੋਂ ਆਦਰ ਮਾਣ ਬੜਾ ਕੀਤਾ ਤੇ ਉਹ ਸਾਰੇ ਹਿੰਦੀ ਬੋਲਦੇ ਸੀ।
ਜੀ ਜੀ।
ਹਿੰਦੀ ਬੋਲਦੇ ਸੀ। ਮੈਂ ਉਹਨਾਂ ਨੂੰ ਪੁੱਛਿਆ, ਹੁਣ ਪ੍ਰਚਾਰਕ ਸਾਂ, ਇਸ ਚੀਜ਼ ਦੀ ਜਾਣਕਾਰੀ ਵੀ ਲੈਣੀ ਸੀ। ਮੈਂ ਕਿਹਾ ਵੀ ਕਿਵੇਂ ਤੁਸੀਂ? ਉਹ ਕਹਿੰਦੇ ਵੀ ਅਸੀਂ ਸਾਰੇ ਦੂਜੇ ਧਰਮਾਂ ਤੋਂ ਸਿੱਖ ਬਣੇ ਆ ਕੁਝ ਸਮਾਂ ਪਹਿਲਾਂ। ਮੈਂ ਕਿਹਾ ਵੀ ਉਹ ਕਿਵੇਂ?
ਜੀ ਜੀ।
ਉਹ ਕਹਿੰਦੇ ਵੀ ਇੱਥੇ ਨਾ ਯੂਪੀ ਤੋਂ ਇੱਕ ਸੰਤ ਆਉਂਦੇ ਨੇ, ਬਾਬਾ ਗੁਰਦੀਪ ਸਿੰਘ ਜੀ Khubia Nangal ਵਾਲੇ ਔਰ ਉਹਨਾਂ ਦੇ ਪ੍ਰੇਮ ਦੇ ਬੱਧੇ ਅਸੀਂ ਸਾਰੇ ਸਿੱਖ ਬਣ ਗਏ।
ਜੀ ਜੀ। ਜੀ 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 ਜੀ।
ਔਰ ਜਦੋਂ ਅਸੀਂ ਸਿੱਖ ਬਣੇ, ਉਸ ਤੋਂ ਬਾਅਦ ਜਾ ਕੇ ਡੀਐਮ ਸਾਹਿਬ ਦੇ ਕੋਲ ਕਿਸੇ ਨੇ ਸ਼ਿਕਾਇਤ ਕੀਤੀ ਕਿ ਜ਼ਬਰਦਸਤੀ ਉਹਨਾਂ ਨੂੰ ਸਿੱਖ ਬਣਾਇਆ ਗਿਆ, ਧਰਮ ਤਬਦੀਲ ਕਰਾਇਆ ਗਿਆ।
ਜੀ ਹਾਂਜੀ।
ਮਹਾਂਪੁਰਖ ਉੱਥੇ ਨਹੀਂ ਸਨ, ਮਹਾਂਪੁਰਖ ਯੂਪੀ ਸਨ।
ਜੀ।
ਕਹਿਣ ਲੱਗੇ ਵੀ ਅਸੀਂ ਡੀਐਮ ਨੂੰ ਬੜਾ ਸਮਝਾਇਆ ਵੀ ਅਸੀਂ ਆਪਣੀ ਮਰਜ਼ੀ ਨਾਲ ਬਣੇ ਆ, ਪਰ ਉਹ ਨਾ ਕਾਰਵਾਈ ਵਾਸਤੇ ਤਿਆਰ ਸਨ। ਤੇ ਕਹਿੰਦੇ ਮਹਾਂਪੁਰਖ ਫਿਰ ਮੌਕੇ ਤੇ ਆਏ।
ਜੀ।
ਆ ਕੇ ਮਹਾਂਪੁਰਖਾਂ ਨੇ ਜਦੋਂ ਡੀਐਮ ਸਾਹਿਬ ਨਾਲ ਵਿਚਾਰ ਵਟਾਂਦਰਾ ਕੀਤਾ ਤੇ ਡੀਐਮ ਸਾਹਿਬ ਨੂੰ ਕੋਈ ਜਵਾਬ ਨਾ ਆਇਆ। ਉਹਨੇ ਹੱਥ ਜੋੜੇ ਤੇ ਕਹਿਣ ਲੱਗਾ, ਠੀਕ ਹੈ ਜੀ, ਮੈਂ ਇਸ ਚੀਜ਼ ਦੀ ਖਿਮਾ ਮੰਗਣਾ।
ਜੀ।
ਮਤਲਬ ਪੂਰੇ ਪਿੰਡਾਂ ਦੇ ਪਿੰਡ ਸਿੱਖ ਸਜਾਏ ਮਹਾਂਪੁਰਖਾਂ ਨੇ।
ਜੀ ਜੀ।
ਸਿੱਖੀ ਦਾ ਪ੍ਰਚਾਰ ਬਾਬਾ ਗੁਰਦੀਪ ਸਿੰਘ ਜੀ ਨੇ ਜਿੰਨਾ ਕੀਤਾ ਨਾ ਜ਼ੋਰ ਸ਼ੋਰ ਨਾਲ ਸਾਰੀ ਇੰਡੀਆ ਦੇ ਵਿੱਚ ਜਗ੍ਹਾ ਜਗ੍ਹਾ ਜਾ ਕੇ, ਉਹ ਮਤਲਬ ਇੱਕ ਇਸ ਚੀਜ਼ ਨੂੰ ਪੇਸ਼ ਕਰਦਾ ਹੈ ਕਿ ਹਾਂ, ਇੱਕ ਰੂਹ ਉਸ ਮਾਲਕ ਦੀ ਭੇਜੀ ਹੋਈ ਆਈ ਸੀ, ਸੰਤ ਸਨ, ਮਹਾਂਪੁਰਸ਼ ਸਨ ਔਰ ਉਹ ਇਸ ਦੁਨੀਆ ਤੇ ਇਸ ਕਾਰਜ ਵਾਸਤੇ ਆਏ ਸਨ।
ਜੀ ਜੀ। ਜੀ ਜੀ। ਜੀ ਜੀ।
ਹਾਂਜੀ,
ਬਿਲਕੁਲ ਠੀਕ ਹੈ ਆਪ ਜੀ ਦਾ ਬਚਨ। ਮਹਾਂਪੁਰਖਾਂ ਨੇ ਲੱਖਾਂ ਹੀ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ। ਇਹ ਨਹੀਂ ਕਿ ਮਹਾਂਪੁਰਖ ਕਹਿੰਦੇ ਵੀ ਆਪਣਾ ਤੁਸੀਂ ਧਰਮ ਤਬਦੀਲ ਕਰ ਲਓ, ਨਹੀਂ। ਮਹਾਂਪੁਰਖਾਂ ਦੀ ਜਦੋਂ ਕਥਾ ਕੀਰਤਨ ਸੁਣਦੇ ਆ ਲੋਕ, ਉਹ ਤੋਂ ਪ੍ਰਭਾਵਿਤ ਹੁੰਦੇ ਆ, ਅੰਮ੍ਰਿਤ ਛਕਣ ਵਾਸਤੇ, ਗੁਰੂ ਵਾਲੇ ਬਣਨ ਵਾਸਤੇ ਤਿਆਰ ਹੋ ਕਿਸੇ ਦਾ ਧਰਮ ਤਬਦੀਲ ਨਹੀਂ ਕਰਦੇ ਉਹ।
ਹਾਂਜੀ, ਜਾਂਦੇ ਆ। ਹਾਂਜੀ।
ਤੇ ਆਪ ਹੀ ਮਹਾਂਪੁਰਖਾਂ ਦੀ ਕਥਾ ਕੀਰਤਨ ਸੁਣ ਕੇ ਤੇ ਜੋ ਅੰਮ੍ਰਿਤ ਛਕਣ ਵਾਸਤੇ ਤਿਆਰ ਹੋ ਜਾਂਦਾ ਤੇ ਫਿਰ ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਉਹ ਅੰਮ੍ਰਿਤ ਛਕ ਕੇ ਤੇ ਗੁਰੂ ਵਾਲਾ ਬਣ ਜਾਂਦਾ ਹੈ। ਉਹ ਮਹਾਂਪੁਰਖ ਅੱਜ ਵੀ ਜੀਂਦੇ ਜਾਗਦੇ ਨੇ, ਅੱਜ ਵੀ ਸਾਡੇ ਵਿੱਚ ਨੇ, ਸਾਡੇ ਨਾਲ ਨੇ, ਕਿਉਂਕਿ ਉਹ ਮਹਾਂਪੁਰਖ, ਗੁਰਬਾਣੀ ਕਹਿੰਦੀ ਹੈ, ਜਨਮ ਮਰਨ ਦੋਹੋ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਉਹ ਮਹਾਂਪੁਰਖਾਂ ਦੀ ਚਲਾਈ ਹੋਈ ਪਰੰਪਰਾ, ਉਹਨਾਂ ਦੀ ਚਲਾਈ ਹੋਈ ਮਰਿਆਦਾ, ਸਾਰੀਆਂ ਸੇਵਾਵਾਂ ਉਸੇ ਤਰ੍ਹਾਂ ਹੀ ਅੱਜ ਵੀ ਗੁਰਮਤਿ ਰੂਹਾਨੀ ਮਿਸ਼ਨ ਦੇ ਮੌਜੂਦਾ ਮਹਾਂਪੁਰਖ ਜਿਹੜੇ ਨੇ ਉਹ ਨਿਭਾ ਰਹੇ ਨੇ, ਚਲਾ ਰਹੇ ਨੇ। ਸਤਸੰਗ ਵੀ ਹੋ ਰਹੇ ਨੇ, ਜਗ੍ਹਾ ਜਗ੍ਹਾ ਤੇ ਪ੍ਰਚਾਰ ਹੋ ਰਿਹਾ ਸਿੱਖੀ ਦਾ, ਔਰ ਅੰਮ੍ਰਿਤ ਸੰਚਾਰ ਵੀ ਹੋ ਰਹੇ ਨੇ ਤੇ ਸਿੱਖ ਸੰਗਤਾਂ ਨੂੰ ਅੰਮ੍ਰਿਤ ਵੀ ਛਕਾਇਆ ਜਾ ਰਿਹਾ।
ਔਰ ਮੇਰਾ ਖਿਆਲ ਹੈ ਵੀ ਜਿਹੜੀ ਉਹਨਾਂ ਦਾ ਪ੍ਰਭਾਵ ਸੀ ਨਾ, ਉਹਨਾਂ ਦੇ ਪਿਆਰ ਕਰਕੇ ਪੈਂਦਾ ਸੀ।
ਜੀ ਜੀ।
ਜਿੱਥੇ ਵੀ ਜਾਂਦੇ ਸੀ ਉਹ ਇੰਨਾ ਪਿਆਰ ਵੰਡਦੇ ਸੀ, ਇੰਨਾ ਪ੍ਰੇਮ ਵੰਡਦੇ ਸੀ।
ਜੀ ਜੀ।
ਔਰ ਫਿਰ ਅੱਗੋਂ ਹੁਣ ਮਹਾਂਪੁਰਸ਼ ਜਿਹੜੇ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦਾ ਵੀ ਮਤਲਬ ਉਹੋ ਜਿਹਾ ਹਿਸਾਬ ਕਿਤਾਬ ਹੈ, ਉਹ ਵੀ ਬੜੇ ਪਿਆਰ ਨਾਲ ਮਿਲਦੇ ਸਾਰਿਆਂ ਨੂੰ।
ਹਾਂਜੀ,
ਔਰ ਬਹੁਤ ਵਧੀਆ ਬੂਟੇ ਤੇ ਬੂਟਾ ਲੱਗਾ। ਮੇਰੇ ਪਿਤਾ ਜੀ, ਜਦੋਂ ਮੈਂ ਜਾਂਦਾ ਨਾ ਕਿਤੇ ਉਹਨਾਂ ਕੋਲ, ਪਿਤਾ ਜੀ ਮੈਨੂੰ ਕਹਿੰਦੇ ਹੁੰਦੇ ਵੀ ਸਤਨਾਮ ਸਿੰਘ ਨੂੰ ਮੇਰੀ ਦੋਹਰੀ ਫਤਿਹ ਬੁਲਾਈਂ।
ਜੀ ਜੀ।
ਮੈਂ ਕਿਹਾ ਵੀ ਦੋਹਰੀ ਫਤਿਹ ਕਿਉਂ?
ਹਾਂਜੀ।
ਕਹਿਣ ਲੱਗੇ ਵੀ ਇੱਕ ਤੇ ਬਾਬਾ ਜੀ, ਵੱਡੇ ਬਾਬਾ ਜੀ ਨਾਲ, ਬਾਬਾ ਗੁਰਦੀਪ ਸਿੰਘ ਨਾਲ ਸਾਡਾ ਇੰਨਾ ਪ੍ਰੇਮ ਪਿਆਰ ਨਿਭਿਆ।
ਜੀ ਜੀ।
ਔਰ ਦੋਹਰੀ ਇਸ ਕਰਕੇ ਕਿ ਅੱਗੋਂ ਮੇਰੀ ਵੀ ਅਗਲੀ ਪੀੜ੍ਹੀ ਤੇ ਉਹਨਾਂ ਦੀ ਵੀ ਅਗਲੀ ਪੀੜ੍ਹੀ ਦਾ ਆਪਸ ਦੇ ਵਿੱਚ ਪ੍ਰੇਮ ਪਿਆਰ ਨਿਭ ਰਿਹਾ।
ਜੀ, ਜੀ।
ਔਰ ਸਿੱਖੀ ਦੀ ਦੋਵੇਂ ਪਰਿਵਾਰ ਜਿਹੜੇ ਨੇ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਇਸ ਕਰਕੇ ਮੇਰੀ ਦੋਹਰੀ ਫਤਿਹ ਬੁਲਾਈਂ ਉਹਨਾਂ ਨੇ।
ਜੀ ਜੀ।
ਔਰ ਇਹ ਚੀਜ਼ ਜਿਹੜੀ ਹੈ ਨਾ, ਵੱਡੇ ਮਹਾਂਪੁਰਸ਼ ਜਿਹੜੇ ਬਾਬਾ ਜੀ ਦੇ ਵੱਡੇ ਭਾਈ ਸਾਹਿਬ ਨੇ, ਚੰਡੀਗੜ੍ਹ ਵਾਲੇ, ਹਾਂ, ਉਹਨਾਂ ਦਾ ਉਹ ਵੀ ਬਹੁਤ ਪ੍ਰੇਮ ਵਾਲੇ ਨੇ, ਬਾਪੂ ਜੀ ਨਾਲ ਵੀ ਬੜਾ ਪਿਆਰ ਉਹਨਾਂ ਦਾ, ਸਾਡੇ ਨਾਲ ਵੀ।
ਜੀ ਜੀ। ਹਾਂਜੀ ਹਾਂਜੀ।
ਔਰ ਇਸ ਪਰਿਵਾਰ ਨੇ ਇੰਨਾ ਸਿੱਖੀ ਦਾ ਪ੍ਰਚਾਰ ਕੀਤਾ ਕਿ ਬਹੁਤ ਮਨ ਖੁਸ਼ ਹੋਇਆ ਭਾਈ ਸਾਹਿਬ।
ਬਿਲਕੁਲ ਠੀਕ। ਠੀਕ ਹੈ ਭਾਈ ਸਾਹਿਬ ਜੀ, ਆਪ ਜੀ ਨੇ ਦਾਸ ਦੇ ਨਾਲ ਬੈਠਣ ਦਾ ਸਮਾਂ ਬਖਸ਼ਿਸ਼ ਕੀਤਾ ਹੈ, ਸਮਾਂ ਦਿੱਤਾ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪਾਂ ਬੈਠ ਕਰਕੇ ਸਿੱਖ ਜਗਤ ਦੀ ਮਹਾਨ ਸ਼ਖਸੀਅਤ ਪਰਮ ਪੂਜਨੀਕ Khubia Nangal ਵਾਲੇ ਮਹਾਂਪੁਰਖਾਂ ਦੀਆਂ ਯਾਦਾਂ ਨੂੰ ਆਪਾਂ ਤਾਜ਼ੀਆਂ ਕੀਤਾ ਹੈ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਬੇਨਤੀਆਂ ਦੇ ਨਾਲ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।